ਲੈ ਵੀ ਮੇਰੀ ਜਾਨ, ਕਹਿੰਦੇ ਯਾਰ ਹੁਣੀ ਚੱਲੇ ਨੇ ਘੁੰਮਣ ਅੱਜ।
ਜੀ ਮੈਨੂੰ ਵੀ ਲੈ ਜਾਓ, ਮੈਂ ਸੂਟ ਲੈ ਕੇ ਆਣਾ ਸੀ।
ਮਸ਼ਹੂਰ ਯੂਟਿਊਬਰ ਤੇ ਇੰਸਟਾਗ੍ਰਾਮਰ Preet Akash Couple, ਇਹਨਾਂ ਨੂੰ ਕੌਣ ਨਹੀਂ ਜਾਣਦਾ? ਬਹੁਤ ਜ਼ਿਆਦਾ ਮਸ਼ਹੂਰ ਨੇ ਆਪਦੇ ਬਲੌਗ ਤੇ ਵੀਡੀਓ ਕਰਕੇ। ਪਿਛਲੇ 25 ਦਸੰਬਰ ਨੂੰ ਇਹਨਾਂ ਦੀ ਇੱਕ ਬੇਟੀ ਸੀਗੀ, 2 ਕੁ ਮਹੀਨਿਆਂ ਦੀ ਬੱਚੀ ਸੀਗੀ, ਜਿਹਦੀ ਠੰਡ ਲੱਗਣ ਕਰਕੇ ਮੌਤ ਹੋ ਗਈ ਸੀ। ਇਸ ਤੋਂ ਬਾਅਦ ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਤੇ ਗੁੱਸਾ ਕੱਢਿਆ ਸੀ ਕਿ ਤੁਸੀਂ ਆਪਦੇ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਲਾਈਕ ਵਿਊ ਦੇ ਚੱਕਰ ਦੇ ਵਿੱਚ ਤੁਸੀਂ ਆਪਦੀ ਧੀ ਦੀ ਸੇਵਾ ਸੰਭਾਲ ਨਹੀਂ ਕੀਤੀ, ਉਹਨੂੰ ਠੰਡ ਲਗਵਾ ਕੇ ਮਾਰਤਾ। ਇਸ ਕਰਕੇ ਲੋਕਾਂ ਨੇ ਇਹਨਾਂ ਤੇ ਬਹੁਤ ਜ਼ਿਆਦਾ ਕਮੈਂਟਾਂ ਦੇ ਵਿੱਚ ਗੁੱਸਾ ਕੱਢਿਆ ਸੀਗਾ, ਜਿਸ ਦੇ ਕਰਕੇ ਇਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਹੁਣ YouTube ਤੇ ਵੀਡੀਓ ਨਹੀਂ ਬਣਾਉਂਦੇ ਜਾਂ ਇੰਸਟਾਗ੍ਰਾਮ ਦੀਆਂ ਵੀਡੀਓ ਨਾ ਬਣਾਵਾਂਗੇ। ਕਾਫੀ ਕੁਝ ਹੋਇਆ ਸੀ ਇਸ ਮਸਲੇ ਦੇ ਉੱਤੇ, ਪਰ ਪਿਛਲੇ 2-3 ਦਿਨਾਂ ਤੋਂ ਇਹ ਕਪਲ ਫੇਰ ਦੁਬਾਰੇ ਇੰਸਟਾਗ੍ਰਾਮ ਤੇ ਲਗਾਤਾਰ ਵੀਡੀਓ ਪੋਸਟ ਕਰ ਰਿਹਾ ਹੈ, ਜਿਹਦੇ ਕਰਕੇ ਲੋਕ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਹੈ ਕਿ ਤੁਸੀਂ ਹਜੇ ਇੱਕ ਮਹੀਨਾ ਵੀ ਨਹੀਂ ਹੋਣ ਦਿੱਤਾ ਆਪਦੀ ਧੀ ਮੁੱਕੀ ਨੂੰ ਤੇ ਵੀ ਦੁਬਾਰਾ ਤੁਸੀਂ ਆਹ ਕੰਜਰਖਾਨਾ ਫੇਰ ਸ਼ੁਰੂ ਕਰਤਾ। ਕਈ ਲੋਕ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਇਹ ਇੰਡੀਆ ਦੇ ਸਭ ਤੋਂ ਬੇਸ਼ਰਮ ਕਪਲ ਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਮੈਂਟ ਲੋਕਾਂ ਦੇ। ਆਹ ਬਾਈ ਨੇ ਕਿਹਾ ਕਿ ਇਹਨਾਂ ਨੇ ਆਪਦੇ ਲਾਈਕ ਵਿਊ ਖਾਤਰ ਆਪਦੀ ਧੀ ਮਾਰਤੀ, ਇੰਡੀਆ ਦੇ ਸਭ ਤੋਂ ਬੇਸ਼ਰਮ ਕਪਲ ਹੈਗੇ। ਹਜੇ 25 ਜਨਵਰੀ ਨੂੰ ਮਹੀਨਾ ਹੋਣਾ, ਮਹੀਨੇ ਤੋਂ ਪਹਿਲਾਂ ਹੀ ਇਹਨਾਂ ਨੇ ਆਹ ਕੰਮ ਦੁਬਾਰਾ ਫੇਰ ਸ਼ੁਰੂ ਕਰਤਾ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਹੋਰ ਵੀ ਕਮੈਂਟ ਨੇ। ਤੁਸੀਂ ਇਹਨਾਂ ਚੀਜ਼ਾਂ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਤੁਸੀਂ ਵੀ ਆਪਦੀ ਰਾਏ ਜ਼ਰੂਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।